ਸਾਰੇ ਹੀ ਸਟੂਡੈਂਟਸ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਟੂਡੈਂਟ, ਅੱਜ ਮੈਂ ਤੁਹਾਡੇ ਸਾਹਮਣੇ ਬਾਰ੍ਹਵੀਂ ਕਲਾਸ ਦੀ ਇਲੈਕਟਿਵ ਪੰਜਾਬੀ ਦੇ ਸੂਫੀ ਕਾਵਿ ਦਾ ਕਵੀ ਹੈ ਬੇਟਾ ਸ਼ਾਹ ਹੁਸੈਨ, ਠੀਕ ਆ, ਉਹਦੀ ਲਾਸਟ ਕਾਫੀ ਹੈ ਜਿਹੜੀ, ਉਹਨੂੰ ਐਕਸਪਲੇਨ ਕਰਨ ਜਾ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਜਾਊਗੀ, ਠੀਕ ਆ। ਧਿਆਨ ਨਾਲ ਸੁਣ ਲੈਣਾ ਸਾਰਿਆਂ ਨੇ ਇਹਨੂੰ। ਦੋ ਪੈਰੇ ਬਣਨਗੇ ਬੇਟਾ, ਦੋਨੋਂ ਹੀ ਤੁਹਾਨੂੰ ਸਮਝ ਆ ਜਾਣੇ ਆ, ਤੁਸੀਂ ਇੱਕ ਵਾਰ ਸੁਣ ਲੈਣਾ। ਆਜੋ ਕਰੀਏ ਸਟਾਰਟ। ਸਭ ਤੋਂ ਪਹਿਲਾਂ ਬੇਟਾ ਤੁਸੀਂ ਕੀ ਕਰਨਾ, ਉਵੇਂ ਜਿਵੇਂ ਮੈਂ ਪਹਿਲਾਂ ਦੱਸਿਆ ਵਾ, ਹੁਣ ਤੱਕ ਤਾਂ ਸ਼ਾਇਦ ਤੁਹਾਨੂੰ ਪ੍ਰਸੰਗ ਯਾਦ ਹੋ ਗਿਆ ਹੋਵੇ। ਪਹਿਲਾਂ ਪ੍ਰਸੰਗ ਲਿਖਣਾ। ਇਹ ਕਾਵਿ ਟੋਟਾ ਮੱਧਕਾਲੀਨ ਪੰਜਾਬੀ ਕਾਵਿ ਝਲਕਾਂ ਤੇ ਇਤਿਹਾਸ ਪੁਸਤਕ ਵਿੱਚ ਦਰਜ ਸ਼ਾਹ ਹੁਸੈਨ ਦੀ ਕਾਫੀ ਪਾਵੇਂਗਾ ਦੀਦਾਰ ਸਾਹਿਬ ਦਾ ਵਿੱਚੋਂ ਲਿਆ ਗਿਆ ਹੈ। ਇਸ ਕਾਫੀ ਵਿੱਚ ਸ਼ਾਹ ਹੁਸੈਨ ਜੀ ਨੇ ਮਨੁੱਖ ਨੂੰ ਉਸ ਪਰਮਾਤਮਾ ਨੂੰ ਪ੍ਰਾਪਤ ਕਰਨ ਲਈ ਨੀਵਾਂ ਹੋਣ ਬਾਰੇ, ਭਾਵ ਨਿਮਰਤਾ ਧਾਰਨ ਕਰਨ ਲਈ ਤੇ ਆਪਣੇ ਜਿਹੜਾ ਉਹਦੇ ਮਾੜੇ ਕਰਮ ਆ ਉਹਨਾਂ ਤੋਂ ਛੁਟਕਾਰਾ ਪਾਉਣ ਲਈ ਪਰਮਾਤਮਾ ਦਾ ਨਾਮ ਜਪਣ ਲਈ ਕਿਹਾ ਹੈ। ਠੀਕ ਆ ਬੇਟਾ, ਇਹੀ ਲਿਖਣਾ ਤੁਸੀਂ। ਉਸ ਤੋਂ ਬਾਅਦ ਆ ਜਾਓ ਵਿਆਖਿਆ, ਠੀਕ ਆ। ਵਿਆਖਿਆ ਦੇ ਵਿੱਚ ਤੁਸੀਂ ਕੀ ਲਿਖਣਾ, ਦੇਖੋ ਬੇਟਾ, ਫਸਟ ਲਾਈਨ ਆ, ਪਾਵੇਂਗਾ ਦੀਦਾਰ ਸਾਹਿਬ ਦਾ ਫਕੀਰਾ ਹੋਰ ਵੀ ਨੀਵਾਂ ਹੋਏ। ਸ਼ਾਹ ਹੁਸੈਨ ਕਹਿੰਦਾ ਹੈ, ਹੇ ਫਕੀਰ, ਜੇ ਤੂੰ ਨੀਵਾਂ ਹੋ ਕੇ ਚੱਲੇਗਾ, ਨੀਵਾਂ ਮਤਲਬ ਨਿਮਰਤਾ ਧਾਰਨ ਕਰਕੇ ਚੱਲੇਗਾ, ਤਾਂ ਤੈਨੂੰ ਉਸ ਪਰਮਾਤਮਾ ਦਾ ਜਿਹੜਾ ਦਰਸ਼ਨ ਆ ਉਹ ਜ਼ਰੂਰ ਹੋਵੇਗਾ। ਅਗਲੀ ਲਾਈਨ 'ਚ ਬੇਟਾ ਸ਼ਾਹ ਹੁਸੈਨ ਜੀ ਕਹਿੰਦੇ ਆ, ਟੋਪੀ ਮੈਲੀ ਸਾਬਣ ਥੋੜਾ ਬਹਿ ਕਿਨਾਰੇ ਧੋਏ। ਇਹਨੂੰ ਸਮਝਣਾ ਬੇਟਾ ਤੁਸੀਂ। ਦੇਖੋ, ਤਿੰਨ ਗੱਲਾਂ ਲਿਖੀਆਂ ਹੋਈਆਂ, ਇੱਕ ਤਾਂ ਟੋਪੀ ਮੈਲੀ, ਸਾਬਣ ਤੇ ਬਹਿ ਕਿਨਾਰੇ, ਠੀਕ ਆ। ਟੋਪੀ ਮੈਲੀ ਦਾ ਮਤਲਬ ਵੀ ਜੀਵਨ ਜਿਹੜਾ ਸਾਡੇ ਜੀਵਨ ਦੇ ਵਿੱਚ ਔਗਣ ਭਰੇ ਹੋਏ ਆ, ਠੀਕ ਆ। ਸਾਬਣ ਭਾਵ ਗੁਰੂ ਦੀ ਸਿੱਖਿਆ, ਬਹਿ ਕਿਨਾਰੇ ਭਾਵ ਪਰਮਾਤਮਾ ਦੇ ਨਾਮ ਦੇ ਕੰਢੇ ਉੱਤੇ ਬਹਿ ਕੇ। ਇਹ ਇਹ ਲਿਖਣਾ ਤੁਸੀਂ, ਇਸੇ ਤਰ੍ਹਾਂ ਲਿਖਣਾ ਵੀ ਸ਼ਾਹ ਹੁਸੈਨ ਜੀ ਜਿਹੜੇ ਕਹਿੰਦੇ ਆ, ਹੇ ਭਾਈ, ਤੂੰ ਆਪਣੇ ਜੀਵਨ ਰੂਪੀ, ਠੀਕ ਆ, ਜਿਹੜੀ ਟੋਪੀ ਆ ਉਹ ਮੈਲੀ ਹੋ ਚੁੱਕੀ ਆ, ਉਹਦੇ ਵਿੱਚ ਔਗਣ ਭਰ ਚੁੱਕੇ ਆ, ਉਸਨੂੰ ਗੁਰੂ ਦੀ ਸਿੱਖਿਆ ਦਾ ਸਾਬਣ ਲਾ ਕੇ ਪਰਮਾਤਮਾ ਦੇ ਨਾਮ ਦੇ ਕੰਢੇ ਬਹਿ ਕੇ ਧੋ ਲੈ। ਮੀਣੀ ਢੱਗੀ ਨਾਮ ਸਾਈਂ ਦਾ। ਮੀਣੀ ਢੱਗੀ ਬੇਟਾ ਕਹਿੰਦੇ ਆ ਜਿਹੜੀ ਝੋਟੀ ਹੁੰਦੀ ਆ ਨਾ, ਉਹਦੇ ਜਿਹਦੇ ਸਿੰਗ ਮੁੜੇ ਹੁੰਦੇ ਆ, ਉਹਨੂੰ ਮੀਣੀ ਢੱਗੀ ਕਹਿੰਦੇ ਆ, ਯਾਦ ਰੱਖਣਾ ਤੁਸੀਂ ਸਾਰਿਆਂ ਨੇ, ਠੀਕ ਆ। ਨਾਮ ਸਾਈਂ ਦਾ ਅੰਦਰ ਬਹਿ ਕਰ ਚੋਏ। ਇੱਥੇ ਦੇਖੋ ਸ਼ਾਹ ਹੁਸੈਨ ਜੀ ਕਹਿੰਦੇ ਆ, ਕਹਿੰਦੇ ਆ ਹੇ ਭਾਈ, ਉਸ ਪਰਮਾਤਮਾ ਦਾ ਨਾਮ ਜਿਹੜਾ ਉਹ ਮੀਣੀ ਢੱਗੀ ਦੇ ਸਮਾਨ ਆ, ਮੀਣੀ ਢੱਗੀ ਨਾਮ ਸਾਈਂ ਦਾ।
ਵੀ ਜਿਹੜਾ ਪਰਮਾਤਮਾ ਦਾ ਨਾਮ ਆ ਉਹ ਮੀਣੀ ਢੱਗੀ ਦੇ ਸਮਾਨ ਆ, ਉਸਨੂੰ ਤੂੰ ਅੰਦਰ ਬਹਿ ਕਰ ਚੋਏ। ਅੰਦਰ ਬਹਿ ਕਰ ਚੋਏ ਵੀ ਉਹਨੂੰ ਚੁੱਪਚਾਪ ਅੰਦਰ ਬੈਠ ਕੇ ਚੋ ਲੈ। ਭਾਵ ਕੀ ਆ? ਪਰਮਾਤਮਾ ਦਾ ਨਾਮ ਆ ਜਿਹੜਾ ਉਹ ਚੁੱਪਚਾਪ ਅੰਦਰ ਬੈਠ ਕੇ ਜਪ ਲੈ। ਉਛਲ ਨਦੀਆਂ ਤਾਰੂ ਹੋਈਆਂ, ਮੈਂ ਕੰਢੇ ਰਹੀ ਖਲੋਈ। ਇਹਦਾ ਭਾਵ ਆ ਬੇਟਾ, ਦੇਖੋ ਸ਼ਾਹ ਹੁਸੈਨ ਜੀ ਕਹਿੰਦੇ ਆ ਕਿ ਜਿਹੜੇ ਨਾਮ ਜਪਦੇ ਆ ਉਹਨਾਂ ਦੇ ਲਈ ਜਿਹੜੀਆਂ ਵਿਕਾਰਾਂ ਦੀਆਂ ਨਦੀਆਂ ਵਾ ਉਹ ਤਰਨਯੋਗ ਹੋ ਜਾਂਦੀਆਂ। ਭਾਵ ਕੀ ਆ? ਮਨੁੱਖ ਦੇ ਜਿਹੜੇ ਅੰਦਰਲੇ ਵਿਕਾਰ ਆ ਉਹ ਖਤਮ ਹੋ ਜਾਂਦੇ ਆ। ਠੀਕ ਆ। ਮੈਂ ਕੰਢੇ ਰਹੀ ਖਲੋਈ, ਪਰ ਕੀ ਆ, ਮੈਂ ਉਸ ਨੂੰ ਤਰ ਨਹੀਂ ਸਕੀ। ਕਿਉਂ? ਕਿਉਂਕਿ ਪ੍ਰਭੂ ਦਾ ਨਾਮ ਸਿਮਰਨ ਨਹੀਂ ਜਪਿਆ। ਠੀਕ ਆ, ਉਸ ਪਰਮਾਤਮਾ ਦਾ ਨਾਮ ਨਹੀਂ ਲਿਆ ਮੈਂ। ਕਹੇ ਹੁਸੈਨ ਫਕੀਰ ਸਾਈਂ ਦਾ, ਹੋਣੀ ਹੋਏ ਸੋ ਹੋਏ। ਸ਼ਾਹ ਹੁਸੈਨ ਜੀ ਕਹਿੰਦੇ ਆ ਕਿ ਸ਼ਾਹ ਹੁਸੈਨ ਉਸ ਸਾਈਂ ਦਾ ਫਕੀਰ, ਉਸ ਪਰਮਾਤਮਾ ਦਾ ਨਿਮਾਣਾ ਜਿਹਾ ਫਕੀਰ ਕਹਿੰਦਾ ਹੈ, ਕਹਿੰਦਾ ਅਸਲ ਮੇ ਇਹ ਤਾਂ ਹੀ ਹੋ ਸਕਦਾ, ਠੀਕ ਆ, ਆਪਾਂ ਪਰਮਾਤਮਾ ਦਾ ਨਾਮ ਤਾਂ ਹੀ ਜਪ ਸਕਦੇ ਹਾਂ, ਜਾਂ ਜੇ ਮੈਂ ਵਿਕਾਰਾਂ ਦੀ ਨਦੀ ਨੂੰ ਨਹੀਂ ਪਾਰ ਕਰ ਸਕਿਆ ਤਾਂ ਉਸ ਵਿੱਚ ਮੇਰਾ ਕੋਈ ਕਸੂਰ ਨਹੀਂ ਹੈ। ਅਸਲ ਦੇ ਵਿੱਚ ਕੀ ਆ, ਹੋਣੀ ਹੋਏ ਸੋ ਹੋਏ, ਜੋ ਹੋਣਾ ਹੁੰਦਾ ਹੈ ਉਹ ਹੋ ਕੇ ਹੀ ਰਹਿੰਦਾ ਹੈ। ਠੀਕ ਆ, ਇਸ ਕਰਕੇ ਮੈਂ ਜਿਹੜੀ ਆ ਬਦਕਿਸਮਤ ਉਸ ਪਰਮਾਤਮਾ ਦੇ ਨਾਮ ਤੋਂ ਖਾਲੀ ਰਹਿ ਕੇ ਵਿਕਾਰਾਂ ਦੀ ਨਦੀ ਨੂੰ ਜਿਹੜਾ ਮੈਂ ਤਰ ਨਹੀਂ ਸਕੀ। ਇਹ ਸ਼ਾਹ ਹੁਸੈਨ ਜੀ ਕਹਿੰਦੇ ਆ ਬੇਟਾ। ਠੀਕ ਆ, ਸਮਝਣ ਦੀ ਕੋਸ਼ਿਸ਼ ਕਰਨੀ ਹੈ ਇਹਨੂੰ, ਥੋੜ੍ਹਾ ਜਿਹਾ ਟਫ ਆ, ਟਫ ਵੀ ਨਹੀਂ ਕਹਿ ਸਕਦੇ ਵੀ ਤੁਹਾਨੂੰ ਵਰਡਸ ਦੇ ਜਿਹੜੇ ਅਰਥ ਆ ਉਹ ਸਮਝ ਆਉਣੇ ਚਾਹੀਦੇ ਆ। ਠੀਕ ਆ, ਤੁਸੀਂ ਇਹਨੂੰ ਬਣਾ ਸਕਦੇ ਹੋ ਈਜ਼ੀਲੀ। ਠੀਕ ਹੈ, ਓਕੇ ਬੇਟਾ, ਉਮੀਦ ਕਰਦੀ ਹਾਂ ਤੁਹਾਨੂੰ ਸਮਝ ਆ ਗਿਆ ਹੋਊਗਾ। ਠੀਕ ਆ, ਅਗਰ ਸਮਝ ਆ ਜਾਂਦਾ ਇਹਨੂੰ ਆਪਣੇ ਫਰੈਂਡਸ ਦੇ ਨਾਲ ਜ਼ਰੂਰ ਸ਼ੇਅਰ ਕਰਨਾ। ਠੀਕ ਹੈ, ਮਿਲਦੇ ਹਾਂ ਅਗਲੇ ਲੈਕਚਰ ਦੇ ਨਾਲ। ਧੰਨਵਾਦ।